ਕਾਰਾਂ ਵਿੱਚ ਗਲਤਾਨ ਨੇ, ਐਸ਼ੋ ਇਸ਼ਰਤ ਦੇ ਵਿੱਚ ਲੱਗੇ ਹੋਏ ਨੇ ਇਹ ਪਠਾਨ। ਤੇ ਗੁਰੂ ਪਾਤਸ਼ਾਹ ਕਹਿੰਦੇ, ਭਾਈ ਲਾਲੋ, ਬਹੁਤ ਛੇਤੀ ਇਹਨਾਂ ਨੂੰ ਸਜ਼ਾ ਦੇਣ ਵਾਲਾ ਆ ਰਿਹਾ ਹੈ, ਬਹੁਤ ਨੇੜੇ ਹੀ ਹੈ ਉਹ। ਬਾਬਰ ਦੇ ਵੱਲ ਇਸ਼ਾਰਾ ਕੀਤਾ ਗੁਰੂ ਪਾਤਸ਼ਾਹ ਨੇ। ਹਜ਼ੂਰ ਕਹਿੰਦੇ, ਬਹੁਤੀ ਦੂਰ ਨਹੀਂ, ਬਸ ਨੇੜੇ ਹੀ ਹੈ, ਬਹੁਤ ਛੇਤੀ ਆ ਰਿਹਾ ਹੈ, ਤੁਸੀਂ ਵੇਖਿਓ ਸਹੀ ਵੀ ਇੱਥੇ ਹੁੰਦਾ ਕੀ ਹੈ। ਆ ਜਿਹੜੇ ਖੁਸ਼ੀ ਦੇ ਬਾਜੇ ਵੱਜਦੇ ਨੇ ਨਾ ਘਰਾਂ ਵਿੱਚ, ਕੀਰਨੇ ਪੈਣਗੇ, ਕੀਰਨੇ। ਤੇ ਗੁਰੂ ਪਾਤਸ਼ਾਹ ਦਾ ਅੱਗੇ ਇੱਕ ਵਚਨ ਵੀ ਆਉਂਦਾ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸਰਨਾਈ, ਕਹਾਂ ਸੋ ਆਰਸੀਆਂ ਮੂੰਹ ਬੰਕੇ, ਇੱਥੇ ਦਿਸੈ ਨਾਹੀ। ਗੁਰੂ ਪਾਤਸ਼ਾਹ ਕਹਿੰਦੇ, ਮਰਦਾਨਿਆ, ਆ ਪੁੱਛ ਕੇ ਤੇ ਆ ਨਾ ਲੋਕਾਂ ਨੂੰ ਵੀ ਕਿੱਥੇ ਗਏ ਤੁਹਾਡੇ ਘੋੜੇ, ਜਿਹੜੇ ਸ਼ਰਾਬਾਂ ਪੀ ਕੇ ਗਲੀਆਂ ਵਿੱਚ ਨਚਾਉਂਦੇ ਸੀ, ਤੁਹਾਡੇ ਘੋੜੇ ਕਿੱਥੇ ਗਏ? ਗੁਰੂ ਪਾਤਸ਼ਾਹ ਕਹਿੰਦੇ, ਮਰਦਾਨਿਆ, ਇਹਨਾਂ ਲੋਕਾਂ ਨੂੰ ਪੁੱਛ ਕੇ ਤੇ ਆ ਵੀ ਕਿੱਥੇ ਗਈਆਂ ਤੁਹਾਡੀਆਂ ਔਰਤਾਂ, ਜਿਨ੍ਹਾਂ ਨੂੰ ਆਪਣੀ ਜਵਾਨੀ ਦਾ ਇੰਨਾ ਮਾਣ ਸੀ ਵੀ ਹਾਰ ਸ਼ਿੰਗਾਰ ਕਰਕੇ ਸ਼ੀਸ਼ੇ ਅੱਗੋਂ ਉੱਠਦੀਆਂ ਹੀ ਨਹੀਂ ਸੀ, ਸ਼ੀਸ਼ਾ ਹੀ ਵੇਖੀ ਜਾਂਦੀਆਂ ਸੀ। ਆਰਸੀ ਕਹਿੰਦੇ ਨੇ ਸ਼ੀਸ਼ੇ ਨੂੰ। ਕਹਾਂ ਸੋ ਆਰਸੀਆਂ ਮੂੰਹ ਬੰਕੇ, ਇੱਥੇ ਦਿਸੈ ਨਾਹੀ। ਗੁਰੂ ਪਾਤਸ਼ਾਹ ਕਹਿੰਦੇ, ਸਭ ਛਾਈ ਮਾਈ ਹੋ ਗਿਆ, ਨਾ ਉਹ ਔਰਤਾਂ ਰਹੀਆਂ, ਨਾ ਸ਼ੀਸ਼ੇ ਰਹੇ, ਨਾ ਤਬੇਲੇ ਰਹੇ, ਨਾ ਉਹ ਘੋੜੇ ਰਹੇ। ਕੀ ਹੋ ਗਿਆ? ਗੁਰੂ ਪਾਤਸ਼ਾਹ ਉੱਥੇ ਕਿਰਪਾ ਕਰਦੇ ਨੇ, ਧਨ ਜੋਬਨ ਦੋਏ ਵੈਰੀ ਹੋਏ। ਹਜ਼ੂਰ ਕਹਿੰਦੇ, ਇਹਨਾਂ ਦਾ ਹਾਲ ਪਤਾ ਕਿਉਂ ਹੋਇਆ? ਇੱਕ ਤੇ ਧਨ ਦਾ ਹੰਕਾਰ, ਇੱਕ ਜੋਬਨ ਦਾ ਹੰਕਾਰ, ਦੋ ਚੀਜ਼ਾਂ ਇਹਨਾਂ ਦੀਆਂ ਵੈਰੀ ਬਣ ਗਈਆਂ। ਚਲੋ ਆਪਾਂ ਅੱਗੇ ਜਾ ਕੇ ਵਿਚਾਰ ਕਰਾਂਗੇ। ਗੁਰੂ ਪਾਤਸ਼ਾਹ ਕਹਿੰਦੇ, ਭਾਈ ਲਾਲੋ, ਵੇਖੀਂ ਸਹੀ ਬਣਦਾ ਕੀ ਹੈ। ਜਿਹੜੇ ਘਰਾਂ ਦੇ ਵਿੱਚ ਖੁਸ਼ੀ ਦੇ ਵਾਜੇ ਵੱਜਦੇ ਨੇ, ਉੱਥੇ ਕੀਰਨੇ ਪੈਣਗੇ, ਲਾਸ਼ਾਂ ਹੀ ਲਾਸ਼ਾਂ ਹੋਣਗੀਆਂ, ਲਹੂ ਦੇ ਪਰਨਾਲੇ ਵਗਣਗੇ। ਤੇ ਗੁਰੂ ਪਾਤਸ਼ਾਹ ਇੱਕ ਵਚਨ ਕਰਦੇ ਹਨ।
ਤਿਨ ਕੀ ਸਭਾ ਉਠਾਵਨ ਹੇਤੂ, ਬੋਲੇ ਬਚ ਬੇਦੀ ਕੁਲ ਕੇਤੂ।
ਤੇ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਤਿਲੰਗ ਰਾਗ ਦੇ ਵਿੱਚ, ਇਹ ਮੈਂ ਬੇਨਤੀ ਕੱਲ੍ਹ ਵੀ ਕਰੀ ਸੀ ਵੀ ਜਿਹੜਾ ਬਾਬਰ ਦਾ ਹਮਲਾ ਹੈ ਨਾ, ਸ਼ਾਇਦ ਜੇਕਰ ਮੈਂ ਗਲਤ ਨਾ ਹੋਵਾਂ ਤੇ ਸ਼ਾਇਦ ਜਿਹੜੀ ਬੰਦੂਕ ਦੀ ਵਰਤੋਂ ਹੈ, ਇਹ ਕਿਹਾ ਜਾਂਦਾ ਵੀ ਬਾਬਰ ਨੇ ਹੀ ਉਹ ਸਮੇਂ ਕੀਤੀ ਸੀ ਬੰਦੂਕ ਦੀ ਵਰਤੋਂ। ਤੇ ਗੁਰਮੁਖ ਪਿਆਰਿਓ, ਇਹ ਜਿਹੜਾ ਬਾਬਰ ਦਾ ਹਮਲਾ ਹੈ, ਤਿੰਨ ਰਾਗ ਆਸਾ ਰਾਗ ਦੇ, ਤਿੰਨ ਵਚਨ ਆਸਾ ਰਾਗ ਦੇ ਵਿੱਚ ਤੇ ਇੱਕ ਵਚਨ ਤਿਲੰਗ ਰਾਗ ਦੇ ਵਿੱਚ। ਸਤਿਗੁਰੂ ਪਾਤਸ਼ਾਹ ਜੋ ਕੁਝ ਹੋ, ਕਿਉਂਕਿ ਗੁਰੂ ਨਾਨਕ ਦੇ ਪਾਤਸ਼ਾਹ ਤੇ ਅੰਤਰਜਾਮੀ ਨੇ, ਉਹਨਾਂ ਨੂੰ ਤੇ ਪਤਾ ਵੀ ਕੀ ਕੁਝ ਹੋਣ ਵਾਲਾ ਹੈ। ਸਤਿਗੁਰੂ ਪਾਤਸ਼ਾਹ ਤਿਲੰਗ ਰਾਗ ਦੇ ਵਿੱਚ ਜੋ ਕੁਝ ਹੋਣ ਵਾਲਾ ਹੈ, ਉਹ ਸਤਿਗੁਰੂ ਪਾਤਸ਼ਾਹ ਪਾਵਨ ਬਾਣੀ ਦਾ ਵਚਨ ਉਚਾਰਨ ਕਰਦੇ ਹਨ।
ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਬਿਲਾਲੋ।
ਹਾਂ, ਸਤਿਗੁਰੂ ਪਾਤਸ਼ਾਹ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਇਹਦਾ ਭਾਵ ਪਤਾ ਕੀ ਹੈ? ਗੁਰੂ ਪਾਤਸ਼ਾਹ ਕਹਿੰਦੇ, ਇਹ ਮੇਰੇ ਬੋਲ ਨਹੀਂ, ਇਹ ਖਸਮ ਦੇ ਬੋਲ ਨੇ। ਜਿਹੜੀ ਬਾਣੀ ਹੈ, ਗੁਰੂ ਨਾਨਕ ਦੇ ਪਾਤਸ਼ਾਹ ਕਹਿੰਦੇ, ਇਹ ਨਾ ਸਮਝੋ ਮੇਰੇ ਆਪਣੇ ਬੋਲ ਨੇ, ਇਹ ਖਸਮ ਦੇ ਬੋਲ ਨੇ। ਜਿਵੇਂ ਦੇ ਖਸਮ ਦੇ ਬੋਲ ਆ ਰਹੇ ਨੇ, ਮੈਂ ਉਵੇਂ ਦੇ ਸੁਣਾ ਰਿਹਾ।
ਤੈਸੜਾ ਕਰੀ ਗਿਆਨ ਵੇ ਲਾਲੋ। ਤੇ ਉਵੇਂ ਦਾ ਭਾਈ ਲਾਲੋ ਜੀ ਮੈਂ ਤੈਨੂੰ ਦੱਸ ਰਿਹਾ, ਜਿਵੇਂ ਦਾ ਖਸਮ ਦਾ ਮੈਨੂੰ ਇਲਹਾਮ ਹੋ ਰਿਹਾ, ਜਿਵੇਂ ਖਸਮ ਤੋਂ ਮੈਨੂੰ ਬਾਣੀ ਆ ਰਹੀ ਹੈ, ਸਤਿਗੁਰੂ ਪਾਤਸ਼ਾਹ ਅੱਗੇ ਕੀ ਕੁਝ ਹੋਣ ਵਾਲਾ ਹੈ, ਗੁਰੂ ਪਾਤਸ਼ਾਹ ਦਰਸਾਉਂਦੇ ਹਨ।
ਪਾਪ ਕੀ ਜੰਝ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ।
ਹਾਂ, ਗੁਰੂ ਪਾਤਸ਼ਾਹ ਕਹਿਣ ਲੱਗੇ ਜਿਹੜਾ ਬਾਬਰ ਹੈ ਨਾ, ਜਿਨ੍ਹਾਂ ਲੋਕਾਂ ਨੂੰ ਪਠਾਣਾਂ ਨੂੰ ਪਰਮਾਤਮਾ ਭੁੱਲ ਗਿਆ, ਜਿਹੜੇ ਐਸ਼ੋ ਇਸ਼ਰਤ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਵਿਕਾਰ ਭੋਗਣ ਦੇ ਵਿੱਚ ਲੱਗੇ ਹੋਏ ਨੇ, ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਬਾਬਰ ਪਾਪ ਦੀ ਜੰਝ ਲੈ ਕੇ ਆ ਰਿਹਾ, ਪਾਪ ਦੀ ਜੰਝ। ਗੁਰੂ ਦੇਖੋ, ਮੈਂ ਬੜਾ ਹੈਰਾਨ ਹੈ ਵੀ ਅੱਜ ਕੋਈ ਵੱਡਾ ਬੰਦਾ ਅਹੁਦੇਦਾਰ ਕੋਈ ਗਲਤੀ ਕਰਦਾ ਹੋਵੇ ਨਾ, ਕਿਸੇ ਵਿੱਚ ਹਿੰਮਤ ਹੈ ਵੀ ਉਹਨੂੰ ਬਾਂਹ ਪਕੜ ਕੇ ਕਹਿ ਸਕੇ ਵੀ ਤੂੰ ਗਲਤੀ ਕਰ ਰਿਹਾ, ਤੂੰ ਚੰਗਾ ਨਹੀਂ ਕਰ ਰਿਹਾ, ਤੂੰ ਮਾੜਾ ਕਰ ਰਿਹਾ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਹਿੰਮਤ ਵੇਖੋ, ਜੇਕਰ ਬਾਬਰ ਨੇ ਵੀ ਚੜ੍ਹਾਈ ਕਰਕੇ ਪਾਪ ਕੀਤਾ ਤੇ ਬਾਬਰ ਨੂੰ ਵੀ ਬਾਂਹ ਪਕੜ ਕੇ ਗੁਰੂ ਪਾਤਸ਼ਾਹ ਨੇ ਜਾਬਰ ਕਹਿ ਦਿੱਤਾ ਵੀ ਬਾਬਰ ਤੂੰ ਜਾਬਰ ਨਹੀਂ, ਬਾਬਰ ਤੂੰ ਸਾਬਰ ਨਹੀਂ, ਤੂੰ ਜਾਬਰ ਹੈ। ਬਾਬਰ ਵਰਗੇ ਜਾਬਰ ਨੂੰ ਇੱਕ ਸਾਬਰ ਆਖੀ ਬਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਬਚਨ ਉਹ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਬਾਬਰ ਕਾਬਲ ਤੋਂ ਚੱਲਿਆ ਹੋਇਆ ਤੇ ਉਹ ਪਾਪ ਦੀ ਜੰਝ ਆਪ ਲਾੜਾ ਬਣਿਆ ਹੋਇਆ, ਜਿਹੜੇ ਉਹਦੇ ਸਿਪਾਹੀ ਨੇ ਉਹ ਬਰਾਤੀ ਨੇ, ਪਾਪ ਦੀ ਜੰਝ ਲੈ ਕੇ ਆ ਰਿਹਾ। ਤੇ ਗੁਰੂ ਪਾਤਸ਼ਾਹ ਕਹਿੰਦੇ ਜੋਰੀ ਮੰਗੈ ਦਾਨ ਵੇ ਲਾਲੋ, ਉਹ ਧਨ ਦੌਲਤ ਸਭ ਕੁਝ ਲੈ ਕੇ ਜਾਵੇਗਾ। ਜੋਰੀ ਦਾ ਭਾਵ ਹੈ ਔਰਤਾਂ, ਉਹਦੇ ਸਿਪਾਹੀ ਔਰਤਾਂ ਦੀ ਪੱਤ ਵੀ ਲੁੱਟ ਲੈਣਗੇ। ਜੋਰੀ ਮੰਗੈ ਦਾਨ ਵੇ ਲਾਲੋ, ਔਰਤਾਂ ਦੀ ਪੱਤ ਵੀ ਲੁੱਟੀ ਜਾਵੇਗੀ। ਇਹ ਕੁਝ ਹੋਵੇਗਾ, ਸਤਿਗੁਰੂ ਪਾਤਸ਼ਾਹ ਅੱਗੇ ਦੱਸਦੇ ਹਨ।
ਸ਼ਰਮ ਧਰਮ ਦੁਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ।
ਇਹ ਵਚਨ ਦੀ ਆਪਾਂ ਵਿਚਾਰ ਪਹਿਲਾਂ ਵੀ ਕੀਤੀ ਹੈ। ਇਹ ਦੋਹੇ ਗੱਲਾਂ ਗੁਰਮੁਖੋ ਮਨੁੱਖ ਦੇ ਜੀਵਨ ਵਿੱਚ ਬੜੀਆਂ ਜ਼ਰੂਰੀ ਨੇ। ਇਹ ਤੁਹਾਡੇ ਵੀ ਕੰਮ ਆਉਣ ਵਾਲੀ ਗੱਲ ਹੈ। ਇੱਕ ਸ਼ਰਮ, ਇੱਕ ਧਰਮ। ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਜਿੱਥੇ ਸ਼ਰਮ ਨਾ ਹੋਵੇ ਉੱਥੇ ਨਾ ਤੇ ਧਰਮ ਹੁੰਦਾ ਤੇ ਨਾ ਇੱਜ਼ਤ ਹੁੰਦੀ ਹੈ। ਸ਼ਰਮ ਗਈ ਘਰ ਆਪਣੇ, ਪਤ ਉੱਠ ਚੱਲੀ ਨਾਲ। ਅੱਜ ਤੁਸੀਂ ਵੇਖ ਹੀ ਰਹੇ ਹੋ ਵੀ ਕਈ ਤੇ ਬਜ਼ੁਰਗ ਮੈਨੂੰ ਕਹਿੰਦੇ ਨੂੰ ਵੀ ਸੰਗ ਲੱਗ ਰਹੀ ਹੈ ਵੀ ਜਿਹੜੇ ਬਜ਼ੁਰਗ ਨੇ, ਤੁਸੀਂ ਵਿਆਹਾਂ ਦੇ ਵਿੱਚ ਵੇਖਦੇ ਹੋ ਵੀ ਕੁੜੀਆਂ ਦੇ ਹੱਥ ਨਾਲ ਹੱਥ ਫੜ ਕੇ ਕਿਵੇਂ ਭੰਗੜੇ ਪਾ ਰਹੇ ਨੇ। ਸ਼ਰਮ ਹੈ ਕੋਈ? ਜਿਹੜੀਆਂ ਗੁਰਮੁਖ ਪਿਆਰੇ ਨੱਚਣ ਵਾਲੀਆਂ ਨੇ, ਨੱਚਣ ਵਾਲੀਆਂ ਦੇ ਨਾਲ ਡਾਂਸ ਕਰ ਰਹੇ ਨੇ। ਤੇ ਗੁਰਮੁਖ ਪਿਆਰਿਓ, ਮੈਂ ਹੋਰ ਬੇਨਤੀ ਕਰਾਂ ਵੀ ਖਸਮ ਦੀ ਨਹੀਂ ਰੋਕ ਰਹੇ। ਇੱਕ ਭਾਈ ਗੁਰਦਾਸ ਜੀ ਦਾ ਬਚਨ ਮੈਨੂੰ ਚੇਤੇ ਆ ਗਿਆ। ਭਾਈ ਗੁਰਦਾਸ ਜੀ ਕਹਿੰਦੇ ਇਸਤਰੀ ਪੁਰਖ ਹੈ ਦਾਮ ਹਿੱਤ, ਭਾਵੇਂ ਆਏ ਕਥਾ ਹੋ ਜਾਏ। ਕਹਿੰਦੇ ਸੰਸਾਰ ਦੇ ਲੋਕਾਂ ਦੀ ਹਾਲਤ ਇਹੋ ਜਿਹੀ ਬਣੀ ਹੋਈ ਹੈ ਵੀ ਇਸਤਰੀ ਭਾਵੇਂ ਕੁਝ ਮਰਜ਼ੀ ਕਰੀ ਜਾਵੇ, ਪਤੀ ਨੂੰ ਕੁਝ ਨਹੀਂ, ਬਸ ਪੈਸਾ ਚਾਹੀਦਾ।
ਪਤੀ ਭਾਵੇਂ ਕੁਝ ਮਰਜ਼ੀ ਕਰੀ ਜਾਵੇ, ਇਸਤਰੀ ਨੂੰ ਕੋਈ ਨਹੀਂ, ਬਸ ਪੈਸਾ ਚਾਹੀਦਾ। ਅੱਜ ਵੀ ਆਪਾਂ ਵੇਖਦੇ ਹੀ ਹਾਂ, ਆ ਜਿਹੜੀਆਂ ਰੀਲਾਂ ਬਣਾਉਂਦੀਆਂ ਨੇ, ਆ ਹੁਣ ਤੇ ਟਿਕਟੌਕ ਸ਼ਾਇਦ ਬੰਦ ਹੋ ਗਿਆ, ਤੇ ਉਹਨਾਂ ਦੇ ਕਿਤੇ ਖਸਮ ਰੋਕਦੇ ਨੇ? ਉਹ ਕਹਿੰਦੇ ਸ਼ਰਮ ਦਾ ਕੀ ਹੈ, ਸ਼ਰਮ ਦੀ ਪਰਵਾਹ ਕੋਈ ਨਹੀਂ, ਧਰਮ ਹੋਵੇ ਭਾਵੇਂ ਨਾ ਹੋਵੇ, ਸ਼ਰਮ ਹੋਵੇ ਭਾਵੇਂ ਨਾ ਹੋਵੇ, ਬਸ ਪੈਸਾ ਚਾਹੀਦਾ, ਪੈਸਾ ਮਿਲਣਾ ਚਾਹੀਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿੱਥੇ ਸ਼ਰਮ ਨਹੀਂ ਉੱਥੇ ਨਾ ਧਰਮ ਹੁੰਦਾ ਤੇ ਨਾ ਹੀ ਇੱਜ਼ਤ ਹੁੰਦੀ ਹੈ। ਇਹਨਾਂ ਲੋਕਾਂ ਵਿੱਚੋਂ ਦੋਹੇ ਚਲੇ ਗਏ। ਅੱਜ ਵੀ ਇਹੋ ਹਾਲ ਹੈ। ਜਿਹੜਾ ਪਾਪ ਉਹ ਸਮੇਂ ਹੋ ਰਿਹਾ ਸੀ ਤੇ ਉਹ ਪਾਪ ਅੱਜ ਵੀ ਤੇ ਹੋ ਰਿਹਾ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ। ਕੂੜ ਕਹਿੰਦੇ ਨੇ ਝੂਠ ਨੂੰ। ਚਾਰੇ ਪਾਸੇ ਝੂਠ ਦੀ ਅਮਾਵਸ ਛਾਈ ਹੋਈ ਹੈ। ਸੱਚ ਦਾ ਜਿਹੜਾ ਚੰਦਰਮਾ ਉਹ ਖੰਭ ਲਾ ਕੇ ਉੜ ਗਿਆ, ਧਰਮ ਵੀ ਖੰਭ ਲਾ ਕੇ ਉੜ ਗਿਆ, ਸ਼ਰਮ ਵੀ ਖੰਭ ਲਾ ਕੇ ਉੜ ਗਈ, ਤੇ ਚਾਰੇ ਪਾਸੇ ਕੂੜ ਦਾ ਪਸਾਰਾ ਹੈ, ਝੂਠ ਦੀ ਮੱਸਿਆ ਛਾਈ ਹੋਈ ਹੈ। ਗੁਰੂ ਪਾਤਸ਼ਾਹ ਅੱਗੇ ਕਿਰਪਾ ਕਰਦੇ ਹਨ।
ਕਾਜੀਆਂ ਬਾਹਮਣਾ ਕੀ ਗਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ।
ਹਾਂ, ਅੱਗੇ ਜਿਹੜਾ ਵਿਆਹ ਪੜ੍ਹਾਏ ਕਰਦੇ ਸੀ ਜਾਂ ਤੇ ਕਾਜੀ ਜਾਂ ਫਿਰ ਬਾਹਮਣ, ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਬਾਬਰ ਲਾੜਾ ਬਣ ਕੇ ਆ ਰਿਹਾ ਨਾ ਪਾਪ ਦੀ ਜੰਝ ਲੈ ਕੇ, ਤੇ ਹੁਣ ਕਾਜੀਆਂ ਬਾਹਮਣਾਂ ਦੀ ਗੱਲ ਨਹੀਂ, ਹੁਣ ਕਾਜੀ ਬਾਹਮਣ ਵਿਆਹ ਨਹੀਂ ਪੜ੍ਹਾਉਣਗੇ, ਉਹਨਾਂ ਦੀ ਥਾਂ ਤੇ ਇਹ ਮੰਨੋ ਵੀ ਸ਼ੈਤਾਨ ਵਿਆਹ ਪੜ੍ਹਾਵੇਗਾ। ਅਗਦ ਕਹਿੰਦੇ ਨੇ ਨਿਕਾਹ ਨੂੰ। ਨਿਕਾਹ ਜਿਹੜਾ ਪੜ੍ਹੇਗਾ ਉਹ ਸ਼ੈਤਾਨ ਪੜ੍ਹੇਗਾ। ਕਹਿਣ ਦਾ ਭਾਵ ਕਿ ਇਹੋ ਜਿਹੀ ਦੁਰਗਤੀ ਹੋਵੇਗੀ, ਇਹੋ ਜਿਹੀ ਇਹਨਾਂ ਲੋਕਾਂ ਦੀ ਹਾਲਤ ਹੋਵੇਗੀ।
ਮੁਸਲਮਾਨੀਆਂ ਪੜੈ ਕਤੇਬਾ, ਕਸ਼ਟ ਨ ਕਰੈ ਖੁਦਾਏ ਵੇ ਲਾਲੋ।
ਹਾਂ, ਆਹ ਵਚਨ ਧਿਆਨ ਨਾਲ ਸੁਣਿਓ। ਗੁਰੂ ਪਾਤਸ਼ਾਹ ਕਹਿੰਦੇ ਵੀ ਜਦੋਂ ਔਰਤਾਂ ਤੇ ਮਾਰ ਪਵੇਗੀ ਨਾ, ਗੁਰੂ ਪਾਤਸ਼ਾਹ ਕਹਿੰਦੇ ਮਰਦਾਨਿਆਂ ਲਾਲੋ, ਭਾਈ ਲਾਲੋ, ਜਿਹੜੇ ਲੋਕਾਂ ਨੇ ਕਦੋਂ ਘੜੇ ਦੇ ਵਿੱਚ ਪਾ ਕੇ ਗਲਾਸ ਪਾਣੀ ਨਹੀਂ ਪੀਤਾ, ਕਈ ਹੁੰਦੇ ਨੇ ਨਾ ਇਹੋ ਜਿਹੇ ਵੀ ਸਾਰਾ ਕੰਮ ਹੀ ਨੌਕਰਾਂ ਤੋਂ ਕਰਵਾਉਣਾ। ਜਿਹੜੇ ਲੋਕਾਂ ਨੇ ਕਦੇ ਘੜੇ ਵਿੱਚੋਂ ਪਾ ਕੇ ਪਾਣੀ ਦਾ ਗਲਾਸ ਨਹੀਂ ਨਾ ਪੀਤਾ, ਜਦੋਂ ਬਾਬਰ ਦੇ ਸਿਪਾਹੀਆਂ ਨੇ ਉਹਨਾਂ ਦੇ ਗਲਾਂ ਵਿੱਚ ਫਾਹੀਆਂ ਪਾਈਆਂ ਤੇ 70-80 ਕਿਲੋ ਦਾ ਸਮਾਨ ਉਹਨਾਂ ਦੇ ਸਿਰ ਤੇ ਰੱਖਿਆ ਤੇ ਪਿੱਛੋਂ ਵੱਜਣਗੇ ਚਾਬਕ, ਤੇ ਫਿਰ ਆਪਣੇ ਕੀਤੇ ਹੋਏ ਪਾਪਾਂ ਨੂੰ ਯਾਦ ਕਰਨਗੇ। ਇੱਥੇ ਗੁਰੂ ਪਾਤਸ਼ਾਹ ਇੱਕ ਹੋਰ ਕਿਰਪਾ ਕਰਦੇ ਨੇ, ਮੁਸਲਮਾਨੀਆਂ ਪੜ੍ਹੇ ਕਤੇਬਾਂ। ਗੁਰੂ ਪਾਤਸ਼ਾਹ ਕਹਿੰਦੇ ਔਰਤਾਂ ਜਿਨ੍ਹਾਂ ਨੂੰ ਆਪਣੀ ਜਵਾਨੀ ਦਾ ਬੜਾ ਮਾਣ ਹੈ, ਜਿਨ੍ਹਾਂ ਨੂੰ ਆਪਣੀ ਚਿੱਟੀ ਚਮੜੀ ਦਾ ਬੜਾ ਹੰਕਾਰ ਹੈ, ਜਦੋਂ ਉਹਨਾਂ ਤੇ ਇਹੋ ਜਿਹੀ ਭਾਰੀ ਬੀਤੇਗੀ ਤੇ ਫਿਰ ਕੁਰਾਨ ਪੜ੍ਹਨਗੀਆਂ, ਫਿਰ ਖੁਦਾ ਨੂੰ ਯਾਦ ਕਰਨਗੀਆਂ। ਮੈਂ ਇੱਕ ਧਾਰਮਿਕ ਗ੍ਰੰਥ ਵਿੱਚੋਂ ਪੜ੍ਹਿਆ ਸੀ, ਸੁਖ ਮੈਂ ਜੋ ਸਿਮਰਨ ਕਰੈ ਦੁੱਖ ਕਾਹੇ ਕੋ ਹੋਏ। ਦੁੱਖ ਮੈਂ ਹਰ ਸਿਮਰਨ ਕਰੈ ਸੁਖ ਮੈਂ ਕਰੈ ਨਾ ਕੋਏ। ਸੁਖ ਮੈਂ ਜੋ ਸਿਮਰਨ ਕਰੈ ਦੁੱਖ ਕਾਹੇ ਕੋ ਹੋਏ। ਦੁੱਖ ਦੇ ਵਿੱਚ ਤੇ ਫਿਰ ਹਰ ਕੋਈ ਰੱਬ ਨੂੰ ਯਾਦ ਕਰਦਾ, ਕਿੰਨਾ ਚੰਗਾ ਹੋਵੇ ਜੇ ਤੂੰ ਸੁੱਖ ਦੇ ਵਿੱਚ ਯਾਦ ਕੀਤਾ ਹੋਵੇ। ਗੁਰੂ ਪਾਤਸ਼ਾਹ ਕਹਿੰਦੇ ਜਦੋਂ ਦੁੱਖ ਆਵੇਗਾ ਨਾ, ਜਿਹੜੀਆਂ ਔਰਤਾਂ ਨੇ ਫਿਰ ਉਹ ਵੀ ਕੁਰਾਨ ਪੜ੍ਹਨਗੀਆਂ, ਉਹ ਵੀ ਖੁਦਾ ਨੂੰ ਯਾਦ ਕਰਨਗੀਆਂ, ਪਠਾਨ ਵੀ ਖੁਦਾ ਨੂੰ ਯਾਦ ਕਰਨਗੇ। ਕਸ਼ਟ ਨਾ ਕਰੈ ਖੁਦਾਏ ਵੇ ਲਾਲੋ, ਜਦੋਂ ਮਾਰ ਪਵੇਗੀ। ਇੱਕ ਗੁਰੂ ਪਾਤਸ਼ਾਹ ਦਾ ਹੋਰ ਵਚਨ ਚੇਤੇ ਆ ਗਿਆ, ਅੱਗੇ ਆਵੇਗਾ, ਤੁਸੀਂ ਵੀ ਕਈ ਵਾਰੀ ਸੁਣਿਆ ਹੋਵੇਗਾ, ਏਤੀ ਮਾਰ ਪਈ ਕਰਨਾਣੈ ਤੈ ਕੀ ਦਰਦ ਨਾ ਆਇਆ।
ਤੇ ਕਈ ਕਹਿੰਦੇ ਨੇ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਲਾਂਭਾ ਦਿੱਤਾ। ਨਹੀਂ, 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 ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕੋਈ ਉਲਾਂਭਾ ਨਹੀਂ ਦਿੱਤਾ ਵਾਹਿਗੁਰੂ ਪ੍ਰਮਾਤਮਾ ਨੂੰ। ਗੁਰੂ ਪਾਤਸ਼ਾਹ ਦੱਸ ਰਹੇ ਨੇ ਕਿ ਜਦੋਂ ਸੈਦਪੁਰੀਆਂ ਦੇ ਪਾਪਾਂ ਦਾ ਅੰਤ ਹੋ ਗਿਆ, ਜਦੋਂ ਬਾਬਰ ਨੇ ਸਜ਼ਾ ਦਿੱਤੀ, ਤੇ ਉਹ ਖੁਦਾ ਨੂੰ ਕਹਿੰਦੇ ਵੀ ਖੁਦਾ ਸਾਡੇ ਤੇ ਤਰਸ ਕਰ, ਸਾਡੇ ਤੇ ਰਹਿਮ ਕਰ। ਤੇ ਗੁਰੂ ਪਾਤਸ਼ਾਹ ਕਹਿੰਦੇ ਵੀ ਤੁਸੀਂ ਤਰਸ ਕਰਦੇ ਸੀ ਕਿਸੇ ਤੇ? ਤੁਸੀਂ ਖੁਦਾ ਨੂੰ ਕਹਿੰਦੇ ਹੋ ਸਾਡੇ ਤੇ ਰਹਿਮ ਕਰ, ਸਾਡੇ ਤੇ ਤਰਸ ਕਰ। ਜਦੋਂ ਤੁਸੀਂ ਪਾਪ ਕਰਦੇ ਸੀ, ਤੁਸੀਂ ਕਿਸੇ ਤੇ ਤਰਸ ਕੀਤਾ? ਤੁਸੀਂ ਕਿਸੇ ਤੇ ਰਹਿਮ ਕੀਤਾ? ਉਦੋਂ ਤੇ ਤੁਹਾਨੂੰ ਰੱਬ ਯਾਦ ਨਹੀਂ ਸੀ। ਹੁਣ ਜਦੋਂ ਤੁਹਾਡੀ ਵਾਰੀ ਆ ਗਈ, ਤੁਹਾਡੇ ਤੇ ਮਾਰ ਪਈ, ਹੁਣ ਤੁਸੀਂ ਕਹਿੰਦੇ ਹੋ ਵੀ ਰੱਬਾ ਸਾਡੇ ਤੇ ਤਰਸ ਕਰ। ਤੇ ਹੁਣ ਉਹ ਤਰਸ ਕਿਵੇਂ ਕਰੇ, ਉਹ ਰਹਿਮ ਕਿਵੇਂ ਕਰੇ? ਗੁਰੂ ਪਾਤਸ਼ਾਹ ਕਹਿੰਦੇ ਇਹ ਹਾਲਤ ਹੋਵੇਗੀ।
ਜਾਤ ਸਨਾਤੀ ਹੋ ਰਹਿਤ ਬਾਣੀਆਂ, ਇਹ ਵੀ ਲੇਖੈ ਲਾਏ ਵੇ ਲਾਲੋ।
ਸਨਾਤੀ ਦਾ ਭਾਵ ਹੁੰਦਾ ਛੋਟੀ ਜਾਤੀ ਵਾਲੀਆਂ, ਜਾਤੀ ਦਾ ਭਾਵ ਹੁੰਦਾ ਵੱਡੀ ਜਾਤੀ ਵਾਲੀਆਂ। ਗੁਰੂ ਪਾਤਸ਼ਾਹ ਕਹਿੰਦੇ ਛੋਟੀ ਜਾਤੀ ਦੀਆਂ ਔਰਤਾਂ, ਵੱਡੀ ਜਾਤੀ ਦੀਆਂ ਔਰਤਾਂ ਤੇ ਹਿੰਦੂ ਘਰਾਣੇ ਦੀਆਂ ਔਰਤਾਂ, ਪਠਾਨ ਘਰਾਣੇ ਦੀਆਂ ਔਰਤਾਂ, ਇਹਨਾਂ ਦੀ ਮਰਦਾਨਿਆਂ ਪੱਤ ਲੁੱਟੀ ਜਾਵੇਗੀ। ਜਿਹੜੇ ਬਾਬਰ ਦੇ ਸਿਪਾਹੀ ਨੇ ਇਹਨਾਂ ਦੀ ਪੱਤ ਲੁੱਟ ਲੈਣਗੇ, ਇਹਨਾਂ ਔਰਤਾਂ ਨੂੰ ਬੰਨ੍ਹ ਕੇ ਆਪਣੇ ਨਾਲ ਲੈ ਜਾਣਗੇ। ਤੇ ਗੁਰੂ ਪਾਤਸ਼ਾਹ ਕਹਿੰਦੇ ਇਹੋ ਜਿਹੀ ਹਾਲਤ ਹੋਵੇਗੀ, ਕਿਵੇਂ ਦੀ ਕਤਲੋ ਗਾਰਤ ਹੋਵੇਗੀ ਇੱਥੇ ਗਲੀਆਂ ਦੇ ਵਿੱਚ।
ਖੂਨ ਕੇ ਸੋਹਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ।
ਹਾਂ, ਗੁਰੂ ਪਾਤਸ਼ਾਹ ਕਹਿੰਦੇ ਵੀ ਜਿਵੇਂ ਵਿਆਹ ਵਿੱਚ ਸੋਹਲੇ ਗਾਏ ਜਾਂਦੇ ਨੇ, ਵਿਆਹ ਦੇ ਵਿੱਚ ਗੀਤ ਗਾਏ ਜਾਂਦੇ ਨੇ, ਤੇ ਗੁਰੂ ਪਾਤਸ਼ਾਹ ਕਹਿੰਦੇ ਖੁਸ਼ੀ ਦੇ ਗੀਤਾਂ ਦੇ ਮੌਕੇ ਖੂਨ ਦੇ ਗੀਤ ਗਾਏ ਜਾਣਗੇ, ਖੂਨ ਦੇ ਸੋਹਲੇ ਗਾਏ ਜਾਣਗੇ। ਤੇ ਵਿਆਹਾਂ ਦੇ ਵਿੱਚ ਕੇਸਰ ਨਹੀਂ ਛਿੜਕਿਆ ਜਾਂਦਾ, ਕੇਸਰ। ਤੇ ਗੁਰੂ ਪਾਤਸ਼ਾਹ ਕਹਿੰਦੇ ਕੇਸਰ ਨਹੀਂ, ਕੇਸਰ ਦੀ ਥਾਂ ਤੇ ਇੱਥੇ ਲਹੂ ਵਗੇਗਾ, ਕੇਸਰ ਦੀ ਥਾਂ ਤੇ ਇੱਥੇ ਲਹੂ ਵਗੇਗਾ। ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਮਾਸ ਦੇ ਲੋਦੜੇ ਪਏ ਹੋਣਗੇ, ਮਾਸ ਦੇ ਟੁਕੜੇ ਪਏ ਹੋਣਗੇ, ਗਲੀਆਂ ਨਾਲੀਆਂ ਵਿੱਚ ਪਰਨਾਲੇ ਲਹੂ ਦੇ ਵਗਦੇ ਹੋਣਗੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਇਵੇਂ ਦੀ ਕਤਲੋ ਗਾਰਤ ਹੋਵੇਗੀ, ਇਵੇਂ ਦਾ ਇਹੋ ਜਿਹਾ ਭਿਆਨਕ ਸਮਾਂ ਆਉਣ ਵਾਲਾ ਹੈ। ਗੁਰੂ ਪਾਤਸ਼ਾਹ ਭਾਈ ਲਾਲੋ ਨੂੰ ਮੁਤਾਬਕ ਹੋ ਕੇ ਜੋ ਸਮਾਂ ਆਉਣ ਵਾਲਾ ਹੈ, ਉਹਦੇ ਬਾਬਤ ਗੁਰੂ ਪਾਤਸ਼ਾਹ ਜਾਣਕਾਰੀ ਦੇ ਰਹੇ ਸਨ।
ਇਸ ਕੋ ਕਰਹੁ ਅਰਥ ਬਖਾਨ, ਸੁਨੀਐ ਸਰੋਤਾ ਦੇ ਕਰ ਕਾਨ।
ਤੇ ਕਵੀ ਜੀ ਕਹਿੰਦੇ ਵੀ ਸਤਿਗੁਰੂ ਪਾਤਸ਼ਾਹ ਨੇ ਇਹ ਜਦੋਂ ਵਚਨ ਉਚਾਰਨ ਕੀਤਾ ਤੇ ਭਾਈ ਮਰਦਾਨਾ ਜੀ ਕਹਿਣ ਲੱਗੇ ਵੀ ਸਤਿਗੁਰੂ ਸਾਨੂੰ ਸਮਝਾ ਵੀ ਦਿਓ, ਜਿਹੜਾ ਇਹ ਤੁਸੀਂ ਵਚਨ ਉਚਾਰਨ ਕੀਤਾ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਕਿਰਪਾ ਕਰਕੇ ਗੁਰੂ ਪਾਤਸ਼ਾਹ ਸਾਨੂੰ ਅਰਥ ਵੀ ਸਮਝਾ ਦਿਓ ਤਾਂ ਕਿ ਸਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ।
ਲਾਲੋ ਸੋ ਗੁਰ ਗਿਰਾ ਅਲਾਈ, ਐਸੇ ਨੈ ਮਨ ਮੈਂ ਤੂੰ ਲਿਆਈ।
ਹਾਂ, ਇੱਕ ਭਾਈ ਲਾਲੋ ਨੂੰ ਗੁਰੂ ਪਾਤਸ਼ਾਹ ਇਹ ਵਚਨ ਕਹਿੰਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਭਾਈ ਲਾਲੋ, ਇਹ ਨਾ ਤੂੰ ਸੋਚੀਂ ਵੀ ਮੇਰੇ ਨਾਲ ਦੇ ਫਕੀਰਾਂ ਦੇ ਸੋਟੀਆਂ ਮਾਰੀਆਂ, ਮੇਰੇ ਨਾਲ ਦੇ ਫਕੀਰਾਂ ਨੂੰ ਗਾਲਾਂ ਕੱਢੀਆਂ, ਧੱਕੇ ਮਾਰੇ, ਤੇ ਮੈਂ ਤਾਂ ਇਹ ਬਚਨ ਕਹਿ ਰਿਹਾ। ਨਹੀਂ ਨਹੀਂ, ਗੁਰੂ ਪਾਤਸ਼ਾਹ ਕਹਿਣ ਲੱਗੇ ਇਹ ਧੁਰ ਦਰਗਾਹੋਂ ਹੁਕਮ ਹੋਇਆ, ਇਹ ਧੁਰ ਦਰਗਾਹ ਤੋਂ ਹੁਕਮ ਆਇਆ, ਅਜਿਹਾ ਹੋਣ ਵਾਲਾ ਹੈ। ਮੇਰੇ ਮਨ ਵਿੱਚ ਇਹਨਾਂ ਲੋਕਾਂ ਦੇ ਪ੍ਰਤੀ ਕੋਈ ਰੋਸ ਨਹੀਂ, ਇਹਨਾਂ ਲੋਕਾਂ ਦੇ ਪ੍ਰਤੀ ਮੇਰੇ ਮਨ ਵਿੱਚ ਕੋਈ ਰੋਸ ਨਹੀਂ, ਪਰ ਅਕਾਲ ਪੁਰਖ ਪਰਮਾਤਮਾ ਦਾ ਇਹ ਅਟਲ ਨਿਯਮ ਹੈ।
ਸਰਾਪ ਦੇਤ ਰੋਸ ਮਨ ਕੀਨਾ, ਸਾਹਿਬ ਕੀ ਆਇਸ ਹੀ ਕੀਨਾ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਵੱਲੋਂ ਆਕਾਸ਼ ਬਾਣੀ ਹੋਈ ਹੈ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਵੱਲੋਂ ਬੋਲ ਆਏ ਨੇ, ਕਿਉਂਕਿ ਇਹ ਸੱਚ ਹੈ ਵੀ ਜਦੋਂ ਕੋਈ ਗੁਰਮੁਖੋ ਪਾਪ ਦੀ ਇੰਤਹਾ ਕਰ ਦਵੇ, ਜਦੋਂ ਰੱਬ ਨੂੰ ਭੁੱਲ ਕੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਗਲਤਾਨ ਹੋ ਜਾਵੇ, ਕੋਈ ਇਨਸਾਨ ਨੂੰ ਇਨਸਾਨ ਨਾ ਸਮਝੇ, ਤੇ ਫਿਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆਪ ਸਜ਼ਾ ਦੇਣ ਵਾਸਤੇ ਆਪ ਹੀ ਕਾਰਨ ਬਣਾ ਦਿੰਦਾ। ਕਿਉਂਕਿ ਉਹ ਜਿਹੜਾ ਸਾਹਿਬ ਹੈ ਨਾ, ਗੁਰੂ ਪਾਤਸ਼ਾਹ ਨੇ ਇੱਕ ਵਚਨ ਕੀਤਾ, ਜਿਨ ਉਪਾਈ ਰੰਗ ਰਵਾਈ ਬੈਠਾ ਵੇਖੈ ਵੱਖ ਅਕੇਲਾ। ਗੁਰੂ ਪਾਤਸ਼ਾਹ ਕਹਿੰਦੇ ਜਿਹਨੇ ਸ੍ਰਿਸ਼ਟੀ ਪੈਦਾ ਕੀਤੀ ਹੈ ਨਾ, ਜੇਕਰ ਉਹਦੀ ਪੈਦਾ ਕੀਤੀ ਹੋਈ ਸ੍ਰਿਸ਼ਟੀ ਨੂੰ ਕੋਈ ਦੁੱਖ ਦਿੰਦਾ ਹੈ, ਜੇਕਰ ਉਹਦੀ ਪੈਦਾ ਕੀਤੀ ਹੋਈ ਸ੍ਰਿਸ਼ਟੀ ਨੂੰ ਕੋਈ ਤਕਲੀਫ ਦਿੰਦਾ ਹੈ, ਪਾਪ ਦੀ ਇੰਤਹਾ ਕਰ ਦਿੰਦਾ ਹੈ, ਤੇ ਫਿਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਇਹੋ ਜਿਹੇ ਮਨੁੱਖਾਂ ਨੂੰ ਆਪ ਸਜ਼ਾ ਦੇ ਦਿੰਦਾ। ਉਹ ਫਿਰ ਬਾਬਰ ਵਰਗਿਆਂ ਨੂੰ ਭੇਜ ਦਿੰਦਾ ਸਜ਼ਾ ਦੇਣ ਵਾਸਤੇ। ਗੁਰੂ ਪਾਤਸ਼ਾਹ ਕਹਿੰਦੇ ਭਾਈ ਉਹਦਾ ਜਿਹੜਾ ਇਹ ਫੈਸਲਾ ਹੈ ਇਹ ਅਟਲ ਹੈ।
ਜਿਉ ਵਾਹਿਗੁਰੂ ਕਰਤ ਰਜਾਈ, ਤੈਸੇ ਹੀ ਮੈਂ ਕਹਿਤ ਬਨਾਈ।
ਹਾਂ, ਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਜਿਵੇਂ ਵਾਹਿਗੁਰੂ ਦੀ ਰਜ਼ਾ ਹੈ, ਜਿਵੇਂ ਵਾਹਿਗੁਰੂ ਦੀ ਰਜ਼ਾ ਹੈ, ਜੋ ਕੁਝ ਹੋਣ ਵਾਲਾ ਹੈ ਤੇ ਮੈਂ ਤੇ ਭਾਈ ਉਹ ਬਿਆਨ ਕੀਤਾ। ਤੇ ਮੈਂ ਪਹਿਲਾਂ ਇੱਕ ਬੇਨਤੀ ਕੀਤੀ ਹੈ, ਇਹਨਾਂ ਲੋਕਾਂ ਦੇ ਕੋਲ ਇੱਕ ਤੇ ਰਾਜਸੀ ਤਾਕਤ ਹੈ, ਰਾਜਸੀ ਕਿਉਂਕਿ ਪਠਾਣਾਂ ਦਾ ਰਾਜ ਹੈ, ਤੇ ਇੱਕ ਪੈਸੇ ਦੀ ਬਹੁਤਾਤ ਹੋਣ ਕਰਕੇ ਇਹ ਲੋਕ ਗੁਰਮੁਖੋ ਭੂਤਰੇ ਹੋਏ ਸੀ, ਹੰਕਾਰੀ ਹੋਏ ਸੀ। ਇਸੇ ਕਰਕੇ ਮੈਂ ਬੇਨਤੀ ਕਰਿਆ ਕਰਦਾ, ਦੇਖੋ ਧਨ ਹਰ ਇੱਕ ਨੂੰ ਚਾਹੀਦਾ। ਆਪਾਂ ਇੱਥੇ ਵੀ ਪੈਸਾ ਮੰਗਣ ਆਉਂਦੇ ਹਾਂ, ਹਰ ਕੋਈ ਪੈਸਾ ਮੰਗਦਾ, ਪੈਸਾ ਕਿਹਨੂੰ ਨਹੀਂ ਚਾਹੀਦਾ, ਪਰ ਪੈਸੇ ਦੇ ਨਾਲ ਗੁਰਮੁਖੋ ਧਰਮ ਮੰਗਿਆ ਕਰੋ। ਧਨ ਇੱਕ ਸ਼ਬਦ ਹੈ ਧਰਮ, ਜੇਕਰ ਧਨ ਦੇ ਨਾਲ ਗੁਰਮੁਖੋ ਧਰਮ ਹੋਵੇਗਾ ਤੇ ਧਨ ਤੁਹਾਨੂੰ ਖੁਆਰ ਨਹੀਂ ਕਰ ਸਕੇਗਾ। ਜੇਕਰ ਇਕੱਲਾ ਧਨ ਹੀ ਹੋਇਆ ਤੇ ਫਿਰ ਤੁਸੀਂ ਜ਼ਿੰਦਗੀ ਵਿੱਚ ਖੁਆਰ ਹੋਵੋਗੇ ਜੇਕਰ ਧਰਮ ਨਾ ਹੋਇਆ। ਦੋ ਭਰਾ ਸੀ ਸਕੇ, ਦੋਹਾਂ ਭਰਾਵਾਂ ਦਾ ਵਧੀਆ ਕੰਮਕਾਰ ਸੀ। ਕਿਤੇ ਇੱਕ ਭਰਾ ਦਾ ਗੁਰਮੁਖੋ ਕੰਮਕਾਰ ਢਿੱਲਾ ਪੈ ਗਿਆ, ਕਈ ਵਾਰੀ ਹੋ ਜਾਂਦਾ ਨਾ, ਉਹਦਾ ਜਦੋਂ ਕੰਮਕਾਰ ਢਿੱਲਾ ਪਿਆ ਤੇ ਹੌਲੀ ਹੌਲੀ ਵਿਚਾਰਾ ਬਿਲਕੁਲ ਹੀ ਕੰਗਾਲ ਹੋ ਗਿਆ। ਉਹ ਵਿਚਾਰਾ ਦੂਜੇ ਭਰਾ ਦੇ ਕੋਲ ਚਲਾ ਗਿਆ ਮਦਦ ਲੈਣ ਦੇ ਲਈ। ਦੂਜੇ ਭਰਾ ਨੇ ਕੀ ਕੀਤਾ ਵੀ ਆਪਣੇ ਨੌਕਰ ਨੂੰ ਕਿਹਾ ਵੀ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦੇ, ਹਾਲਾਂਕਿ ਪਤਾ ਵੀ ਮੇਰਾ ਭਰਾ ਹੈ। ਦੂਜੇ ਭਰਾ ਨੇ ਉਹ ਭਰਾ ਨੂੰ ਧੱਕੇ ਮਰਾਏ ਤੇ ਨੌਕਰ ਤੋਂ ਧੱਕੇ ਮਰਾ ਕੇ ਬਾਹਰ ਕਢਵਾ ਦਿੱਤਾ। ਪਰ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਫਿਰ ਬਦਲ ਗਿਆ। ਜਿਹਨੂੰ ਧੱਕੇ ਮਰਾਏ ਸੀ ਉਹ ਫਿਰ ਕਾਮਯਾਬ ਹੋ ਗਿਆ, ਉਹ ਫਿਰ ਸਫਲ ਹੋ ਗਿਆ।
ਕਿਉਂਕਿ ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਹੁਣ ਜਿਹਨੇ ਧੱਕੇ ਮਰਾਏ ਸੀ ਉਹ ਕੰਗਾਲ ਹੋ ਗਿਆ, ਤੇ ਜਿਹੜੇ ਨੌਕਰ ਨੇ ਧੱਕੇ ਮਾਰੇ ਸੀ ਉਹ ਉਹਦੇ ਕੋਲ ਨੌਕਰੀ ਕਰਨ ਲੱਗ ਗਿਆ ਜਾ ਕੇ, ਜਿਹੜਾ ਭਰਾ ਕਿਸੇ ਸਮੇਂ ਮੰਗਣ ਵਾਸਤੇ ਆਇਆ ਸੀ। ਨੌਕਰ ਨੂੰ ਤੇ ਪਤਾ ਨਾ। ਤੇ ਜਦੋਂ ਹੁਣ ਕੰਗਾਲ ਆਪ ਹੋ ਗਿਆ ਤੇ ਕਿਤੇ ਵਿਚਰਦਿਆਂ ਵਿਚਰਦਿਆਂ ਫਿਰਦਿਆਂ ਫਿਰਦਿਆਂ ਆਪਣੇ ਭਰਾ ਦੇ ਕੋਲ ਚਲਾ ਗਿਆ। ਭਰਾ ਨੂੰ ਇਹ ਵੀ ਨਹੀਂ ਪਤਾ ਵੀ ਇਹਨੇ, ਇਹ ਵੀ ਨਹੀਂ ਯਾਦ ਵੀ ਮੈਨੂੰ ਇਹਨੇ ਧੱਕੇ ਮਰਾਏ ਸੀ। ਉਹ ਨੌਕਰ ਨੂੰ ਕਹਿਣ ਲੱਗਾ ਵੀ ਇਹਨੂੰ ਪਹਿਲਾਂ ਤੇ ਇਸ਼ਨਾਨ ਕਰਾ, ਫਿਰ ਇਹਨੂੰ ਵਧੀਆ ਵਸਤਰ ਦੇ, ਫਿਰ ਇਹਨੂੰ ਭੋਜਨ ਪ੍ਰਸ਼ਾਦਾ ਛਕਾ, ਤੇ ਫਿਰ ਜਿੰਨੇ ਪੈਸੇ ਦੀ ਇਹਨੂੰ ਲੋੜ ਹੈ ਇਹਦੀ ਲੋੜ ਪੂਰੀ ਕਰਕੇ ਤੋਰ ਦੇ। ਨੌਕਰ ਕਰੀ ਗਿਆ ਤੇ ਜਦੋਂ ਪੈਸੇ ਦੇ ਕੇ ਤੋਰਨ ਲੱਗਿਆ ਨਾ, ਨੌਕਰ ਦੇ ਅੱਖਾਂ ਵਿੱਚ ਪਾਣੀ ਆ ਗਿਆ। ਮਾਲਕ ਕਹਿੰਦਾ, ਭਲਿਆ ਆਪਾਂ ਤੇ ਭਲਾ ਕਰ ਰਹੇ ਹਾਂ, ਤੂੰ ਰੋਂਦਾ ਕਿਉਂ ਹੈ? ਨੌਕਰ ਕਹਿੰਦਾ, ਮਾਲਕ ਜੀ ਤੁਹਾਨੂੰ ਯਾਦ ਵੀ ਨਹੀਂ, ਪਰ ਮੈਨੂੰ ਪਤਾ ਹੈ ਕਿਸੇ ਸਮੇਂ ਤੁਸੀਂ ਇਹਦੇ ਕੋਲ ਪੈਸੇ ਮੰਗਣ ਵਾਸਤੇ ਗਏ ਸੀ, ਕੁਝ ਮੰਗਣ ਵਾਸਤੇ ਗਏ ਸੀ, ਤੇ ਮੈਨੂੰ ਆਖ ਕੇ ਇਸਨੇ ਤੁਹਾਨੂੰ ਧੱਕੇ ਮਰਾਏ ਸੀ। ਪਰ ਅੱਜ ਤੁਸੀਂ ਹੋ, ਤੁਸੀਂ ਇਹਦੀ ਹਰ ਇੱਕ ਲੋੜ ਪੂਰੀ ਕਰਕੇ ਇਹਨੂੰ ਤੋਰ ਰਹੇ ਹੋ। ਉਹਨੇ ਹੱਥ ਜੋੜ ਕੇ ਸ਼ੁਕਰ ਕੀਤਾ ਨੌਕਰ ਨੇ, ਕਹਿੰਦਾ ਰੱਬਾ ਸ਼ੁਕਰ ਹੈ ਮੈਂ ਉਹਦਾ ਨੌਕਰ ਨਹੀਂ ਜਿਹੜਾ ਘਰ ਆਏ ਨੂੰ ਧੱਕੇ ਮਰਵਾਉਂਦਾ ਹੈ, ਮੈਂ ਉਹਦਾ ਨੌਕਰ ਹਾਂ ਜਿਹੜਾ ਤੇਰੀ ਦਿੱਤੀ ਹੋਈ ਦਾਤ ਧਨ ਦੇ ਨਾਲ ਕਿਸੇ ਦਾ ਸਹਾਰਾ ਬਣਦਾ ਹੈ। ਜੇਕਰ ਧਨ ਹੋਵੇ, ਧਨ ਦੇ ਨਾਲ ਧਰਮ ਹੋਵੇ, ਫਿਰ ਧੱਕੇ ਨਹੀਂ ਮਾਰੀਦੇ, ਫਿਰ ਬੰਦਾ ਧੱਕੇ ਨਹੀਂ ਮਾਰਦਾ, ਫਿਰ ਗੁਰਮੁਖੋ ਸੇਵਾ ਕਰਦਾ, ਫਿਰ ਧਨ ਦੇ ਨਾਲ ਉਹ ਲੋੜਵੰਦ ਦੀ ਲੋੜ ਪੂਰੀ ਕਰਦਾ। ਪਰ ਜੇਕਰ ਧਨ ਹੀ ਹੋਵੇ, ਧਨ ਫਿਰ ਬੰਦੇ ਨੂੰ ਖੁਆਰ ਕਰ ਦਿੰਦਾ। ਤੇ ਐਵੇਂ ਹੁਣ ਇਹਨਾਂ ਦੇ ਕੋਲ ਧਨ ਦੀ ਬਹੁਤਾਤ, ਰਾਜਸੀ ਤਾਕਤ, ਇਸ ਕਰਕੇ ਗੁਰਮੁਖੋ ਲੋੜਵੰਦਾਂ ਨੂੰ ਧੱਕੇ ਮਾਰਦੇ ਸਨ।
ਲੋਕਨ ਇਹਾ ਪਾਪ ਜੋ ਕੀਨਾ, ਸੋ ਕਾਬਲ ਮੈਂ ਧਨ ਧਰ ਲੀਨਾ।
ਹਾਂ, ਧੰਨ ਗੁਰੂ ਨਾਨਕ ਦੇ ਪਾਤਸ਼ਾਹ ਕਹਿੰਦੇ ਵੀ ਇਹਨਾਂ ਲੋਕਾਂ ਨੇ ਜੋ ਇੱਥੇ ਸੈਦਪੁਰ ਦੇ ਵਿੱਚ ਪਾਪ ਕੀਤਾ ਹੈ ਨਾ, ਉਹ ਇਹ ਮੰਨੋ ਭਾਈ ਲਾਲੋ ਜੀ ਵੀ ਉਹ ਪਾਪ ਨੇ ਕਾਬਲ ਦੇ ਵਿੱਚ ਰੂਪ ਧਾਰਨ ਕਰ ਲਿਆ। ਕਿਉਂਕਿ ਜਿਹੜਾ ਪਾਪ ਹੈ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਣ ਮਧਾਣੀਆਂ ਤਿਉ ਮੱਥੈ ਧਰਮ ਰਾਏ। ਜਿਹੜਾ ਪਾਪ ਹੈ ਨਾ, ਇਸ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਵੀ ਕਰਮ ਵੇਖ ਕੇ ਕਰ, ਜਿਹੜਾ ਵੀ ਕਰਮ ਹੈ ਨਾ ਉਹਦਾ ਫਲ ਭਲਿਆ ਤੈਨੂੰ ਭੁਗਤਣਾ ਪੈਣਾ। ਹਾਂ ਇਹ ਹੈ ਵੀ ਕਈ ਵਾਰੀ ਧਰਤੀ ਵਿੱਚ ਬੀਜਿਆ ਹੋਇਆ ਬੀਜ ਕਈ ਵਾਰੀ ਛੇਤੀ ਪੁੰਗਰ ਪੈਂਦਾ ਤੇ ਕਈ ਵਾਰੀ ਗੁਰਮੁਖੋ ਸਮਾਂ ਲੱਗ ਜਾਂਦਾ, ਪਰ ਪੁੰਗਰਦਾ ਜ਼ਰੂਰ ਹੈ। ਜਿਹੜਾ ਬੀਜ ਬੀਜਿਆ ਗਿਆ ਨਾ ਉਹ ਪੁੰਗਰੇਗਾ ਜ਼ਰੂਰ। ਇਸੇ ਕਰਕੇ ਜਿਹੜਾ ਕਰਮ ਹੈ, ਕੀਤੇ ਹੋਏ ਕਰਮ ਦਾ ਫਲ ਜ਼ਰੂਰ ਮਿਲੇਗਾ। ਕਈਆਂ ਨੂੰ ਇਸ ਜਨਮ ਦੇ ਵਿੱਚ ਮਿਲ ਜਾਂਦਾ ਹੈ, ਕਈਆਂ ਨੂੰ ਅਗਲੇ ਜਨਮ ਦੇ ਵਿੱਚ ਮਿਲ ਜਾਂਦਾ ਹੈ, ਦੇਰ ਦੇ ਨਾਲ ਮਿਲ ਜਾਂਦਾ ਹੈ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਜੇਕਰ ਪਤਾ ਵੀ ਆਪਣੇ ਕੀਤੇ ਹੋਏ ਕਰਮ ਦੀ ਸਜ਼ਾ ਮਿਲਣੀ ਹੈ, ਫਿਰ ਇਹੋ ਜਿਹਾ ਕਰਮ ਹੀ ਨਾ ਕਰ। ਗੁਰੂ ਪਾਤਸ਼ਾਹ ਕਹਿੰਦੇ ਇਹਨਾਂ ਨੇ ਪਾਪ ਕੀਤਾ, ਇਹਨਾਂ ਦੇ ਕੀਤੇ ਹੋਏ ਪਾਪ ਨੇ ਕਾਬਲ ਦੇ ਵਿੱਚ ਜਾ ਕੇ ਪਾਪ ਨੇ ਰੂਪ ਧਾਰਨ ਕਰ ਲਿਆ।
ਕੋ ਫਲ ਦੁਖ ਦੇਹ ਘਨੇਰਾ, ਬਿਨ ਦੀਨੇ ਨਾ ਹੋਏ ਨਵੇਰਾ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਉਹ ਪਾਪਾਂ ਦਾ ਜਿਹੜੇ ਕੀਤੇ ਹੋਏ ਇਹਨਾਂ ਲੋਕਾਂ ਨੇ ਪਾਪ ਨੇ, ਉਹਨਾਂ ਦਾ ਫਲ ਇਹਨਾਂ ਨੂੰ ਭੁਗਤਣਾ ਹੀ ਪੈਣਾ। ਭੁਗਤਣ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ ਮਰਦਾਨਿਆਂ, ਜੋ ਮਰਜ਼ੀ ਕਰ ਲੈਣ। ਭਾਈ ਲਾਲੋ ਜੀ, ਜਦੋਂ ਤੱਕ ਇਹਨਾਂ ਦੇ ਕੀਤੇ ਹੋਏ ਪਾਪ ਦਾ ਨਿਬੇੜਾ ਨਹੀਂ ਹੁੰਦਾ, ਆਪਣੇ ਕੀਤੇ ਹੋਏ ਪਾਪ ਦਾ ਫਲ ਨਹੀਂ ਭੁਗਤ ਲੈਂਦੇ, ਉਦੋਂ ਤੱਕ ਇਹਨਾਂ ਦਾ ਛੁਟਕਾਰਾ ਨਹੀਂ ਹੋਣਾ। ਇਹਨਾਂ ਦਾ ਛੁਟਕਾਰਾ ਉਦੋਂ ਹੋਵੇਗਾ ਜਦੋਂ ਕੀਤੇ ਹੋਏ ਪਾਪ ਦਾ ਇਹ ਲੋਕੀ ਫਲ ਭੁਗਤਣਗੇ।
ਮੁਗਲ ਰੂਪ ਧਰਿ ਆਵਈ, ਮੰਗੈ ਬਲ ਸੋ ਦਾਨ।